ਮੈਂ ਤਾਂ ਅੱਜ ਵੀ ਸਮਝ ਨਹੀਂ ਆਉਂਦੀ ਵੀ ਕਾਹਦਾ ਅਧ்கਾਟਨ ਕੀਤਾ ਕਬਰੀ ਪਾਇਆ 25 ਲੱਖ ਰੁਪਏ 25 ਲੱਖ 19000 ਦੀ ਗਰਾਟਿੰਗ ਕਦੋਂ ਆਈ 24 25 ਦੇ ਸੈਸ਼ਨ ਚ ਕਿਸੇ ਨੂੰ ਪਤਾ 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 ਉਦੋਂ ਲੱਗਦਾ ਜਦੋਂ ਇੱਥੇ ਪਤਾ ਕਿਉਂ ਦਾ ਚਲੋ ਆਪਾਂ ਕਹੜਾ ਅੱਗੇ ਮੇਰੀ ਗੱਲ ਸੁਣੋ ਅੱਗੇ ਕੀ ਹੁੰਦਾ ਮੈਂ ਦੱਸਦਾ ਲੋਕਾਂ ਦੇ ਵਿੱਚ ਸਾਡੇ ਸਾਡੇ ਦੇ ਵਿੱਚ ਮੇਰੇ ਮੇਰੇ ਨਾਲ ਲੋਕਾਂ ਮੇਰਾ ਤਾਂ ਮੇਰੀ ਤਾਂ ਗੱਲ ਸੁਣ ਲੋ ਇਹ ਤਾਂ ਗੱਲ ਸੁਣ ਲੋ ਮੈਂ ਜਵਾਬ ਦੇਣਾ ਪਹਿਲਾਂ ਕਿਵੇਂ ਪਤਾ ਲੱਗਦਾ ਸੀ ਪਹਿਲਾਂ ਐ ਪਤਾ ਲੱਗਦਾ ਸੀ ਇਹ ਇੱਕ ਪਿੰਡ ਦਾ ਲੀਡਰ ਹੁੰਦਾ ਸੀ ਸਰਕਾਰ ਦਾ ਉਹਨੂੰ ਕੰਮ ਦਿੱਤਾ ਜਾਂਦਾ ਸੀ ਕੰਮ ਦੇ ਵਿੱਚੋਂ ਫੇਰ ਕਹਿੰਦੇ ਵੀ ਇੰਨੇ ਕਿਲਾ ਦੂਨੇ ਇੱਕ ਰੱਖ ਲਓ ਅਸੀਂ ਸਕੂਲ ਦੇ ਮੈਨੇਜਮੈਂਟ ਨੂੰ ਕੰਮ ਦਿੱਤਾ ਹੈ ਜਿਹੜੀ ਸਕੂਲ ਵਾਲਾ ਮਤਲਬ ਮਸਲਾ ਹੈ ਤੁਹਾਨੂੰ ਅਸੀਂ ਕਹ ਰਹੇ ਹਾਂ ਕਿ ਸਾਡੇ ਹਲਕੇ ਨੂੰ ਜ਼ਿੰਮੇਵਾਰਾਂ ਸਾਡੇ ਨਾਲ ਕੋਈ ਥੋੜਾ ਸੰਬੰਧ ਹੈ ਤੁਹਾਡੀ ਭੂਆ ਦਾ ਪੁੱਤ ਵੀ ਆ ਸਾਡੇ ਵੀ ਕੋਲੋਂ ਹੈਗੇ ਹੈਗੇ ਅਸੀਂ ਅੱਜ ਪਤਨੀ ਸਾਰੇ ਲੋਕ ਕਿਸੇ ਕਾਰਨ ਕਰਕੇ ਪਤਾ ਨਹੀਂ ਕਿ ਮੈਂ ਤੇ ਨਹੀਂ ਪਤਾ ਕੁਝ ਹੋ ਜਾਂਦਾ ਉਹ ਜਪਾ ਸਾਰੇ ਭਰਾ ਜੀ ਕਮੇਟੀ ਬੈਠੇ ਆ ਫੇਰ ਵੀ ਕੋਈ ਕਮੇਟੀ ਨਾਲ ਬਣੀ ਹੋਊ ਪਿੰਡ ਦੀ ਯਾਰ ਜੇ ਇੰਨਾ ਰੁਪਈਆ ਲੱਗਿਆ ਉਹ ਸੁਹਾਈ ਆ ਗਿਆ ਉਹ ਵੀ ਸਾਡਾ ਭਰਾ ਪਰਸ਼ੋਤ ਵੀ ਤੇ ਗੱਲ ਕਰੀਓ ਜੀ ਗੱਲ ਕਰੀ ਭਰਾ ਉਹ ਨਹੀਂ ਨਹੀਂ ਅੱਧਾ ਪੂਰਾ ਪਹਿਲਾਂ ਹੀ ਗੱਲ ਕਰਾਂਗੇ ਨਾ ਕਸ ਵੀ ਬਸਾਰ ਆ ਕਿਸਾਨ ਦਾ ਹੈਗਾ ਪਰ ਤੁਸੀਂ ਹੱਲ ਨਹੀਂ ਕਰੋ ਜੀ ਇਹਨਾਂ ਨੇ ਜ਼ਿੰਮੇਵਾਰੀ ਮੰਨ ਲਈ ਆ ਏ ਸਿਆਣਾ ਬਿਆਣਾ ਇੱਕ ਮਿੰਟ ਖੜ ਜੋ ਦੂਜੀ ਗੱਲ ਫੋੜ ਲੋਕ ਫਿਰ ਦੂਰਾ ਇੱਕ ਮਿੰਟ ਸਾਡੀ ਗੱਲ ਹੋਣੀ ਆ ਸਾਰਿਆਂ ਨੇ ਕਰਨੀ ਆ ਦੇਖੋ ਸਾਡਾ ਸਾਡਾ ਰੋਸ ਹੈ ਛੋਡੇ ਇਹ ਤਾਂ ਹੁਣ ਉੱਤੇ ਕਰਿਆ ਜਾ ਇਹ ਦੋ ਮਿੰਟ ਖੜ ਜੋ ਦੋ ਮਿੰਟ ਸਾਡਾ ਰੋਸ ਹੈ ਛੋਡੇ ਚੱਕਰ ਵੀ ਤੁਸੀਂ ਇਹ ਸੜਕੇ ਨਮੈਂਦੇ ਆਂ ਦੇਖੋ ਜੇ ਮੁੱਖ ਮੰਤਰੀ ਕੋਲੇ ਚਾਈਦਾ ਉੱਥੇ ਡਾਂਗਾ ਪੈਂਦੀ ਆ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਤੇ ਜੇ ਸੁਣਨ ਨੂੰ ਨਹੀਂ ਸੁਣਾਵਾਂਗੇ ਤਾਂ ਹੋਰ ਸੁਣਾਵਾਂਗੇ ਕਿਹਨੂੰ ਇਸ ਲਈ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਆ ਵੇਖੋ ਇਹ ਮੋਰਚੇ ਦਾ ਫੈਸਲਾ ਹੈ ਸਾਡਾ ਜੇ ਨਹੀਂ ਸਾਡਾ ਹੱਲ ਹੋਊਗਾ ਕਸੀ ਮਤਲਬ ਇਹ ਮੋਰਚੇ ਵੱਲ ਨਹੀਂ ਸਦਾ ਵੀ ਹਰੇਕ ਪਿੰਡ ਚ ਬੇ ਵਿਰੋਧ ਕਰਨੇ ਕਰਨਾ ਉਹ ਤਾਂ ਅਸੀਂ ਵਿਰੋਧ ਨਹੀਂ ਕਰ ਰਹੇ ਤੁਸੀਂ ਕਹਿੰਦਾ ਬਿਆਨ ਦੇ ਦਿਓ ਯਾਰ ਕਰ ਲੰਦੇ ਗੱਲਾਂ ਤੇਰੀ ਤਰ੍ਹਾਂ ਜਾਂਦਾ ਕਹਿੰਦਾ ਤੁਸੀਂ ਇਹ ਕਹਿੰਦੇ ਹੋ ਹੁੰਦਾ ਉਹ ਮੈਂਦਾ ਜੀ ਉਹ ਵੀ ਨਾ ਕੋਈ ਗੱਲ ਆ ਕੇ ਕਰੀ ਜਾਂਦਾ ਨਾ ਕੋਈ ਗੱਲ ਇਹ ਵੀ ਕੋਈ ਨੇ ਮਾਰਿਆ ਤੁਸੀਂ ਇਹ ਕਹਿੰਦੇ ਹੋ ਕਿ ਛੋਟੀਆਂ ਗੱਲਾਂ ਗਲਤ ਹੈ ਮੈਂ ਮਤਲਬ ਬਿਆਨ ਨਹੀਂ ਦੇ ਰਿਹਾ ਤਾਂ ਫਿਰ ਤੁਸੀਂ ਬਿਆਨ ਦਿਓ ਵੀ ਭਾਈ ਇਹ ਮਤਲਬ ਇਸ ਗੱਲ ਤੇ ਦੇਖੋ ਜਿਹੜੀ ਅੱਜ ਗੱਲ ਹੋਈ ਹੈ ਇਹ ਤਾਂ ਜਾ ਕੇ ਜਿਹੜਾ ਕੱਲੋ ਅਖਬਾਰ ਚ ਵੀ ਆਊਗਾ ਕਿ ਕਿਸਾਨ ਜਥੇਬੰਦੀਆਂ ਨਾਲ ਗੱਲ ਹੋ ਗਈ ਪ੍ਰਧਾਨ ਜੀ ਨਾਲ ਗੱਲ ਹੋਈ ਆ ਉਸ ਤੋਂ ਬਾਅਦ ਆ ਹਫਤੇ ਤੋਂ ਬਾਅਦ ਅਸੀਂ ਅਗਲੇ ਮਈ ਦੇ ਵਿੱਚ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ ਅਗਲੇ ਮਹੀਨੇ ਦਾ ਪ੍ਰੋਗਰਾਮ ਬਣਿਆ ਵਿਆ ਤੁਹਾਡੀ ਸਾਰੀਆਂ ਗੱਲਾਂ ਰੱਖਿਆ ਜਿਹੜਾ ਮਾੜਾ ਹੋਇਆ ਤਾਂ ਮਾੜਾ ਮੈਂ ਵੀ ਕਹਿੰਦਾ ਮਾੜਾ ਹੋਇਆ ਨਹੀਂ ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ ਉਦੋਂ ਪਹਿਲਾਂ ਕੋਈ ਮੀਟਿੰਗ ਰੱਖੋ ਕਿਰਪਾ ਕਰਕੇ ਵੀ ਇਹਨੇ ਇੰਟਰਫੇਅਰ ਕਰੋ ਮਾੜਾ ਆ ਜਾ ਸੁਣੋ ਗੱਲ ਵਿੱਚ ਮੈਂ ਅੱਜ ਸੁਣੀਏ ਤੁਹਾਡੀ ਇਹ ਗੱਲ ਅੱਗੇ ਜਗ ਦੇਆ ਇਹ ਮੈਂ ਕੋ ਤੁਹਾਡੇ ਭਗਵਾਨ ਦਮਨ ਨੇ ਸਾਥ ਕੀ ਕਰਨਾ ਹੈ ਮੀਟਿੰਗ ਦੇਖੇ ਵਿਚਾਰੇ ਭੱਜ ਗਿਆ ਬਾਕੀ ਕਣਕਾਂ ਦਾ ਵੀ ਮੰਡੀਆਂ ਰੱਖੋ ਤੁਸੀਂ ਕਿੰਨੀਆਂ ਮਿਲਣਾਂ ਦੀ ਝੋਨੇ ਦਾ ਮਾਮਲਾ ਕਿੱਦਾਂ ਜਾਣਾ ਪਹਿਲਾਂ ਇਹ ਨਹੀਂ ਕੀਤਾ ਸਾਡੇ ਆਪ ਨੂੰ ਜਿੱਦੇ ਉਹਨਾਂ ਨੇ ਵੀ ਐਮਪੀ ਕਰਕੇ ਗੱਲ ਕਰੀਏ ਦੇਖੋ ਆਪਣੀ ਸਾਰੀਆਂ ਕਾਰਨਾਂ ਗੱਲ ਕਰਦਾ ਮੈਂ ਮੈਂ ਕਰੂੰਗਾ ਮੈਂ ਦੇਖੋ ਕੱਲਾ ਮੈਂ ਤੁਹਾਨੂੰ ਕਰੂੰਗਾ ਸਾਰੇ ਐਮਐਲ ਸਾਹਿਬਾਨਾਂ ਕੋਲ ਜਾ ਰਿਹਾ ਸਾਰੇ ਐਮਐਲ ਸਾਹਿਬ ਜਿੰਨੇ ਆ ਸਾਰਿਆਂ ਕੋਲ ਜਾ ਰਹੀਆਂ ਜਿੱਥੇ ਬੰਦੀਆਂ ਆ ਪੱਕ ਪੱਕ ਹਲਕੇ ਦੇ ਪ੍ਰਧਾਨ ਜਾ ਰਹੇ ਆ ਸਾਰੇ ਜਾ ਕੇ ਕਿਉਂਕਿ ਅਸੀਂ ਜਿਹੜਾ ਸਾਡਾ ਜੀਕਾਰਦਾ ਵੀ ਇੱਥੇ ਕੋਈ ਰੋਲਾ ਸਾਡਾ ਰੋਲਾ ਸੈਂਟਰ ਸਰਕਾਰ ਨਹੀਂ ਛੋਟੀ ਸਰਕਾਰ ਦਾ ਕੋਈ ਰੋਲਾ ਨਹੀਂ ਪਰ ਛੋਟੀ ਸਰਕਾਰ ਵਿੱਚ ਵੱਧੂ ਦਾ ਅਟਾ ਚੱਕਦਾ ਆਪਾਂ ਗੱਲ ਹੀ ਕਹਿੰਦੇ ਆ ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਇਸ ਵਿੱਚ ਰੋਜ਼ ਸਾਡੇ ਭਰਾ ਤੁਸੀਂ ਸਰਕਾਰ ਜੋ ਦੇਖੋ ਇਹ ਤਾਂ ਤੁਹਾਡੇ ਮੁੱਖ ਮੰਤਰੀ ਤੇ ਆ ਅਸੀਂ ਕਹਾਂਗੇ ਜਾ ਕੇ ਪਰ ਸਭ ਤੋਂ ਪਹਿਲਾਂ ਵੀ ਦੱਸਦਾ ਵੀ ਜਦੋਂ ਸਰਕਾਰ ਦੇ ਕੋਲ ਗਾਉਂਗੇ ਉਦੋਂ ਸਾਡਾ ਸਰਕਾਰ ਪਰੇ ਦੀ ਰੋਸ ਹੈਗੇ ਦੇਖੋ ਵੀ ਨਹੀਂ ਅਸੀਂ ਤਾਂ ਵੋਟਾਂ ਤੁਹਾਨੂੰ ਭਾਈਆਂ ਤੁਹਾਡੇ ਨਹੀਂ ਸਾਡਾ ਰੋਲਾ ਹੈ ਮਾਤਾ ਬਾਈ ਲੱਕੇ ਤਾਂ ਵਧ ਗਏ ਨਾ ਸੁਣੋਂਗੇ ਤੁਹਾਡੀ ਮਰਜ਼ੀ ਹੈ ਫਿਰ ਸਾਡੇ ਕੋਲ ਤਾਂ ਆਹ ਝੰਡੇ ਤੇ ਧਰਨਾ ਹੈ ਕਿੱਥੇ ਆਉਂਗੇ ਭੇਜਾਂਗੇ ਮਾਤਾ ਇੱਕ ਗੱਲ ਕਰੋ ਕੁੱਟਲ ਮਾਰ ਲਓ ਪੂਲੇ ਮਾੜੀ ਭੈਣੀ ਸਾਡੀ ਮੋਟਰਾਂ ਦੀਆਂ ਤਾਰਾਂ ਹੀ ਨਹੀਂ ਛੱਡਦੇ ਪੰਜ ਵਾਰੀ ਤਾਰਾਂ ਪਾਤੀ ਛੋਟਾ ਪਿੰਡਿਆ ਛੋਟਾ ਪਿੰਡਾਂ ਨੇ ਪੁੱਲਾ ਜਿੱਥੇ ਮੈਂ ਤਾਂ ਇੱਥੇ ਰਾਂਪਰੇ ਰਹਿਣਾ ਆਹ ਪੰਜ ਮੇਰੇ ਕੋਲੇ ਆਏ ਤੂੰ ਦੱਸਿਆ ਥਾੜੇ ਫਿਰ ਉਹ ਪੁੱਤ ਦਾ ਇਸੇ ਰਾਪਰੇ ਛੇ ਕਿੰਨੇ ਮੇਰੇ ਕੋਲੇ ਆ ਜੀ ਤੁਸੀਂ ਜਾ ਕੇ ਦੇਖੋ ਬੁਰਾ ਹਾਲ ਆ ਸਾਡਾ ਬੁਰਾ ਮੇਰੇ ਕੋਲੇ ਆਏ ਤੂੰ ਆ ਕੇ ਦੂ ਮੈਂ ਮੈਨੂੰ ਮੈਂ ਕਹਿ ਦੂੰਗਾ ਬਹੁਤ ਆਰੀ ਗਏ ਆ ਜੀ ਅਸੀਂ ਮੇਰੇ ਕੋਲੇ ਨੇੜੇ ਨਹੀਂ ਹੁਣ ਮੇਰੇ ਕੋਲੇ ਕਦੇ ਆਏ ਤੂੰ ਮਰਾਜ ਪਿੰਡ ਮੇਰੇ ਕੋਲੇ ਕਿਤੇ ਆ ਦਰਵਾਜ਼ੇ ਖੁੱਲੇ ਜਾ ਪਤਾ ਨਹੀਂ ਥੋੜੀ ਪੜੀ ਆਗੇ ਆ ਬਹੁਤ ਦੇਖੋ ਜੀ ਹੱਥ ਕਰਦੇ ਬੇਟਾ ਕਦੇ ਤੇ ਜੀ ਹੱਥਰ ਨਗਰ ਮਾਂ ਐਸੇ ਸਿਰ ਤੇ ਹੱਥਰ ਕਰਦਾ ਮੈਂ ਕੀ ਆਉਂਦਾ ਬਾਦ ਮੇਰੀ ਉਮਰ ਵੀ ਤੈਨੂੰ ਲੱਗੇ ਉਹ ਸਿਰ ਤੇ ਸਿਰ ਤੇ ਹੱਥਰ ਕਰਕੇ ਦੁੱਖੀ ਨਹੀਂ ਤੂੰ ਚੱਪਾ ਕਰਕੇ ਹੱਲ ਕਰਿਓ ਕੋਈ ਸਾਨੂੰ ਉਹ ਸਿਰ ਤੇ ਹੱਥਰ ਕਰਕੇ ਤੋਰਿਆ ਸੀ ਤੁਹਾਨੂੰ ਤੁਹਾਡੇ ਨਾਲ ਖੜੀ ਗਿਆ ਜਿਹੜਾ ਆਪਾ ਬਾਦਰ ਕਿਉਂ ਵੀ ਹੁਣ ਵੀ ਕਰਕੇ ਰੱਖੇ ਜਦੋਂ ਬਾਦਰ ਬਾਦਰ ਬਾਸ ਤੋਂ ਬੰਦਾ ਆਲਾ ਹੈ ਉਦੋਂ ਇਕੱਠੇ ਸੀ ਆਪਾਂ ਤੁਸੀਂ ਹੁਣ ਹਵਾ ਚ ਉੱਚੀ ਜਾਓਗੇ ਮੈਂ ਨਹੀਂ ਮਰ ਕੇ ਪੈ ਗਿਆ ਤੁਹਾਡਾ ਨਾ ਇਹ ਨਹੀਂ ਹੈਗਾ ਤੁਹਾਨੂੰ ਮਿਲਿਆ ਕਿ ਨਾ ਸਰਕਾਰ ਮੁਰਦਾ ਬਾਦ ਮੁਰਦਾ ਬਾਦ ਮੁਰਦਾ